ਹਾਏ ਰੱਬਾ, ਕਿੱਦਾਂ ਦੇ ਪੁੱਠੇ ਦਿਨ ਸਾਡੇ ਤੇ ਆ ਗਏ ਆ। ਕੀ ਸੀ, ਪਹਿਲਾਂ ਮਹੀਂ ਰੱਖੀ ਸੀ ਤੇ ਬੜਾ ਸੋਹਣਾ ਦੁੱਧ ਦਾ ਸਰਦਾ ਜਾਂਦਾ ਸੀ, ਤੇ ਕੱਟਾ ਮਰ ਗਿਆ ਤੇ ਮਹੀਂ ਦਾ ਵੀ ਹੱਥੋਂ ਖੁੰਝ ਗਿਆ ਸਾਰਾ ਕੁਛ। ਨਾ ਦੁੱਧ, ਨਾ ਦਹੀਂ, ਕੁਛ ਨਾ, ਸਾਰਾ ਕੁਛ ਮੁੱਲ ਲਿਆਉਣਾ ਪਿਆ। ਜੇ ਆ ਵਿਚਾਰਾ ਬੇਜ਼ਬਾਨਾ ਕੁੱਤਾ ਰੱਖਿਆ ਸੀ, ਚੰਗਾ ਭਲਾ ਸਾਬੀ ਰੋਟੀ ਪਾ ਕੇ ਗਿਆ, ਪਤਾ ਨਹੀਂ ਕੀ ਹੋ ਗਿਆ ਇਹਨੂੰ ਵਿਚਾਰੇ ਨੂੰ। ਜਦੋਂ ਦੀ ਪੁੱਠਿਆਂ ਪੈਰਾਂ ਵਾਲੀ ਸਾਡੇ ਘਰ ਆ ਗਈ ਆ, ਨੁਕਸਾਨ ਤੇ ਨੁਕਸਾਨ ਹੋਈ ਜਾਣ ਡਿਆ।
ਮੰਮੀ ਉੱਠੋ ਇੱਥੋਂ, ਕੀ ਗੱਲਾਂ ਕਰਨ ਡੇ ਇਕੱਲੇ ਬਹਿ ਕੇ? ਕੋਈ ਨਹੀਂ ਹੁੰਦਾ, ਹੁਣ ਕੀ ਕਰਨਾ, ਨਵਾਂ ਲੈ ਆਵਾਂਗੇ, ਹੋਰ ਵੇਖ ਲੈਨੇ ਆ।
ਸਾਬੀ।
ਮਰ ਗਿਆ ਜਿਹੜਾ, ਹੁਣ ਕੀ ਕਰ ਲੈਣਾ?
ਨਵਾਂ ਤੇ ਲੈ ਆਵੇਂਗਾ, ਮੰਨਦੇ ਨਵਾਂ ਲੈ ਆਵੇਂਗਾ। ਇਹਦੀ ਪਤਾ ਕਿੰਨੀ ਰਾਖੀ, ਮਾਸਾ ਕੋਈ ਗੇਟ ਖੜਕਾਉਂਦਾ ਸੀ ਨਾ, ਉਸੇ ਵੇਲੇ ਪਤਾ ਲੱਗ ਜਾਂਦਾ ਸੀ ਵੀ ਕੋਈ ਬਾਹਰ ਆਇਆ ਵਾ।
ਮੰਮੀ, ਡੰਗਰ ਜਦੋਂ ਇਦਾਂ ਦਾ ਜਾਨਵਰ ਆਪ ਪਾਲਿਆ ਹੋਵੇ ਤੇ ਫਿਰ ਦੁੱਖ ਤੇ ਲੱਗਦਾ ਹੀ, ਦੁੱਖ ਤੇ ਮੈਨੂੰ ਵੀ ਬੜਾ ਵਾ। ਵੇਖ ਲਾ, ਅਟੈਕ ਹੀ ਹੋ ਗਿਆ ਝੱਟ ਹੀ।
ਕੀ ਮਾਸਾ ਕੁ ਜਿੰਨਾ ਵਿਚਾਰਾ ਲਿਆਂਦਾ ਸੀ, ਸ਼ੀਸ਼ੀ ਨਾਲ ਦੁੱਧ ਪਿਆਲਦੇ ਹੁੰਦੇ ਸਾਨੂੰ, ਤੇ ਕਿੱਦਾਂ ਪਾਲਿਆ ਉਂਤਰਾ। ਤੇ ਮੇਰੇ ਤੇ ਜੀ ਨੂੰ ਕੁਛ ਹੋਣ ਡਿਆ ਵਾ ਜਦੋਂ ਮੈਂ ਇੱਧਰ ਨੂੰ ਆਉਣੀ ਆ, ਦੀਂਹਦਾ ਨਹੀਂ ਜਦੋਂ ਉਹ।
ਆਹ, ਉਹ ਤੇ ਗੱਲ ਹੈਗੀ ਆ ਸਾਡੇ ਅੱਗੇ ਮੰਮੀ ਇਹੋ ਜੀ। ਚਲੋ ਚੱਲੀਏ ਆਪਾਂ ਉੱਧਰ। ਹੈਂ?
ਮੇਰਾ ਤੇ ਸਾਬੀ ਘਰ ਵੱਲ ਜਾਣ ਨੂੰ ਜੀ ਨਹੀਂ ਕਰਦਾ, ਮੈਨੂੰ ਉਹਦਾ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ। ਇੰਨਾ ਮੈਨੂੰ ਗੁੱਸਾ ਚੜ੍ਹਦਾ ਉਹਦੇ ਵੱਲ ਵੇਖ ਵੇਖ ਕੇ ਨਾ, ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰਾਊਗੀ ਸਾਡੇ ਘਰ ਦਾ ਇਹ।
ਜਦੋਂ ਦੀ ਆਈ ਆ ਨਾ, ਸਾਡੇ ਪੁੱਠੇ ਹੀ ਪੈਣ ਡਏ, ਲੈ ਵੀ ਰਿਹਾ ਹੀ ਕੱਖ ਨਹੀਂ ਸਾਡਾ।
ਕਈ ਧੀਆਂ ਪੁੱਤ ਇੰਨੇ ਅਕਲ ਵਾਲੇ ਹੁੰਦੇ ਆ, ਪੈਰਾਂ ਨਾਲ ਰਿਜ਼ਕ ਲੈ ਆਉਂਦੇ। ਉਹ ਜਿਹੜੀ ਪਹਿਲੀ ਸੀ ਨਾ,
ਆਪਾਂ ਉਹਦੇ ਤੇ ਪੈਰਾਂ ਨਾਲ ਕਰਜ਼ੇ ਨਾਲ ਵਿੰਨੇ ਗਏ ਆ।
ਪਹਿਲੀ ਸੀ ਨਾ ਜਿਹੜੀ, ਉਹਦੇ ਪੈਰਾਂ ਨਾਲ ਰਿਜ਼ਕ ਆਉਂਦਾ ਸੀ ਘਰ, ਤੇ ਆਹ ਜਿਹੜੀ ਆ, ਇਹਨੇ ਤੇ ਜਿਹੜਾ ਆਇਆ ਵੀ ਉਹ ਵੀ ਬਾਹਰ ਨੂੰ ਘੱਲਤਾ।
ਸਮਝ ਨਹੀਂ ਲੱਗਦੀ।
ਅਸੀਂ ਕੀ ਰੱਬ ਦਾ ਏਡਾ ਮਾੜਾ ਕੀਤਾ ਸੀ, ਜਿਹੜੇ ਸਾਡੇ ਤੇ ਇੰਨੇ ਮਾੜੇ ਦਿਨ ਆ ਗਏ ਆ?
ਕੀ ਪਤਾ ਮੰਮੀ, ਇਹ ਨਹੀਂ ਸਮਝ ਲੱਗਣੀ ਸਾਨੂੰ, ਆਪੇ ਚੰਗੇ ਵੀ ਆਉਣਗੇ, ਕੁਛ ਨਹੀਂ ਹੁੰਦਾ। ਮੰਮੀ, ਮੈਂ ਆਉਣਾ, ਮਾੜਾ ਜਿਹਾ ਕੰਮ ਚੱਲਿਆ।
ਕਿੱਥੇ ਚੱਲਿਆ ਤੂੰ ਕੰਮ?
ਓਏ
ਇੱਧਰ ਨੂੰ ਹੋ, ਘਰ ਵੱਲ ਨੂੰ ਜਾ, ਘਰ ਜਾ ਕੇ ਤੇ ਟੇਕ ਕੇ ਬਹਿ ਜਾ। ਕਿਉਂ ਸਤਾ ਦੇਣ ਡਿਆ ਵਾ ਤੂੰ?
ਮੈਂ ਚੱਲ ਕਿਸੇ ਨੂੰ ਕਹਿਣਾ ਵਾਂ, ਕੋਈ ਕੁੱਤਾ ਕਾਤਾ ਲੈ ਆਉਂਦੇ ਆ।
ਲੈ ਆਉਂਗੀ ਮੈਂ ਕੁੱਤਾ, ਕਹਿ ਲੂੰਗੀ ਮੈਂ। ਉਹ ਗੋਰੇ ਨੂੰ ਕਰੂੰਗੀ ਫੋਨ ਤੇ ਗੋਰੇ ਨੇ ਆਪੇ ਲਿਆ ਦੇਣਾ ਵਾ।
ਉਹ ਰੁਕ ਜੋ ਵੀ।
ਉਧਰ ਨੂੰ ਚੱਲ, ਮੈਂ ਕਹਿਣ ਡਈ ਨਾ, ਸੁਣਦਾ ਨਹੀਂ ਤੈਨੂੰ?
ਉਹ ਮੰਮੀ, ਮੈਂ ਗਿਆ ਤੇ ਆਇਆ ਬਸ।
ਨਹੀਂ ਜਾਣਾ ਨਾ, ਕਹਿ ਤਾ ਨਾ ਤੈਨੂੰ, ਜਾ ਕੇ ਘਰ ਟੇਕ ਕੇ ਬਹਿ ਜਾ ਰਮਾਨ ਨਾਲ।
ਮੰਮੀ, ਜਾ ਲੈਣ ਦੇ।
ਫੇਰ ਮਗਰ ਮਗਰ ਹੀ। ਸਮਝ ਕਿਉਂ ਨਹੀਂ ਆਉਂਦਾ ਸਾਬੀ ਤੈਨੂੰ? ਨਹੀਂ ਜਾਣਾ ਬਸ, ਕਹਿ ਤਾ ਨਾ ਮੈਂ।
ਚੱਲ ਤਾਲਾ ਤੇ ਨਾ ਮਾਰੋ।
ਕਿਉਂ, ਕਿਹੜੀ ਗੱਲੋਂ? ਕੀ ਚਾਹੀਦਾ ਤੈਨੂੰ ਹੁਣ? ਚੁੱਪ ਕਰਕੇ ਚੱਲ ਜਾ ਹੁਣ। ਖੰਡ ਕਿੱਡਾ ਫੜਿਆ ਵਾ ਤੂੰ ਤੇ ਸਤਾ ਹੀ ਮਾਰਿਆ ਮੈਨੂੰ।
ਵਿਚਾਰਾ ਹੈਵਨ ਵੀ ਮਰ ਗਿਆ ਈ। ਪਤਾ ਨਹੀਂ ਉਹਨੂੰ ਕੀ ਗੱਲ ਹੋ ਗਈ ਹੈ। ਉੱਤੋਂ ਵੀ ਮੰਮੀ ਮੈਨੂੰ ਹੀ ਅੱਖਾਂ ਕੱਢੀ ਜਾਂਦੀ ਹੈ ਵੀ ਹਾਂ ਜਾ ਤੂੰ ਹੀ ਮਾਰਤਾ। ਮੈਂ ਤੇ ਉਹਦੇ ਲਾਗੇ ਵੀ ਨਹੀਂ ਜਾਂਦੀ। ਕੱਲ ਗਈ ਬਸ ਉਹਦੇ ਲਾਗੋਂ ਕੂੜਾ ਚੁੱਕਣ ਡਈ ਹਾਂ, ਇੰਨੇ 'ਚ ਹੀ ਮੇਰੇ ਸਿਰ ਇਲਜ਼ਾਮ ਆ ਗਿਆ ਈ। ਕੱਟਾ ਮਰ ਗਿਆ ਤਾਂ ਮੇਰਾ ਕਸੂਰ ਆ, ਕੁੱਤਾ ਮਰ ਗਿਆ ਤਾਂ ਮੇਰਾ ਕਸੂਰ ਆ। ਵੀ ਮੈਂ ਹੀ ਫੜ ਫੜ ਮਾਰਨ ਡਈ ਆ ਇਹਨਾਂ ਨੂੰ। ਇਹਨਾਂ ਨੂੰ ਹੋਰ ਕੋਈ ਨਹੀਂ ਗੱਲ ਲੱਭਦੀ ਤੇ ਮੇਰੇ ਸਿਰ ਇਲਜ਼ਾਮ ਲਾਉਣ ਨੂੰ ਗੱਲਾਂ ਲੱਭ ਲੈਂਦੇ ਆ। ਆਹ ਹੋ ਗਿਆ ਤੇ ਜੇ ਹੋ ਗਿਆ। ਹੱਦ ਹੀ ਆ, ਪਤਾ ਨਹੀਂ ਕਿੱਧਰ ਜਿੱਧਰ ਦਿਮਾਗ ਚਲਾਉਣਾ ਉੱਧਰ ਚਲਾਉਂਦੇ ਨਹੀਂ, ਪੁੱਠੇ ਪਾਸੇ ਨੂੰ ਦਿਮਾਗ ਚਲਾਉਂਦੇ ਹੀ ਆ। ਜੇ ਏਡੇ ਹੀ ਹੈਗੇ ਤੇ ਉੱਧਰ ਦਿਮਾਗ ਚਲਾਉਣਾ, ਮਨਜੀਤ ਦੀਦੀ ਵੱਲ ਜਾਣ, ਉੱਧਰੋਂ ਸਰਪੰਚ ਨੂੰ ਜਾਂ ਹੋਰ ਕਿਸੇ ਨੂੰ ਚਾਚੇ ਤਾਏ ਨੂੰ ਕੱਢਣ। ਉਹੀ ਗੱਲ ਫਿਰ ਇਹਨਾਂ ਨਾਲ ਕੋਈ ਤੁਰਦਾ ਹੀ ਨਹੀਂ ਆ, ਜਿਹੜਾ ਜਾਂਦੇ ਹੀ ਨਹੀਂ ਕਿਸੇ ਨੂੰ ਨਾਲ ਲੈ ਕੇ। ਮੇਰੇ ਵੱਲ ਵੀ ਗਏ ਸੀ ਤੇ ਚਾਚੀ ਨੂੰ ਨਾਲ ਲੈ ਕੇ ਚੱਲ ਗਏ।
ਖਲਾਰਾ ਚੁੱਕ, ਧੁੱਪ ਤੇ ਝੱਟ ਹੀ ਆ ਜਾਂਦੀ ਬਾਹਰ। ਰੋਟੀਆਂ ਪਕਾ ਕੇ, ਰੋਟੀਆਂ ਦਾ ਹੀ ਵੱਡਾ ਕੰਮ ਹੁੰਦਾ ਵਾ। ਲੀੜਾ ਲੱਤਾ ਪਾ ਲਿਆ, ਬੰਦਾ ਦੱਸ ਹੀ ਜਾਵੇ ਕਿ ਮੈਂ ਕਿਸੇ ਕਿਸੇ ਜਾਣਾ ਵਾ ਕਿਤੇ, ਨਾ ਕਿਤੇ ਦੱਸਣਾ ਨਾ ਪੁੱਛਣਾ। ਸਰ ਗਿਆ। ਕਿੱਥੇ ਚਲ ਗਏ ਹੋਣਗੇ? ਮੰਮੀ ਦੇ ਹੱਥ 'ਚ ਫੋਨ ਨਹੀਂ। ਅੰਦਰ ਵੇਖਾਂ ਭਲਾ।
ਸਾਬੀ, ਚੁੱਪ ਕਰਕੇ ਨਾ ਅੰਦਰ ਚੱਲ ਜਾ ਤੇ ਲੰਮੇ ਪੈ ਜਾ ਘੜੀ।
ਜਾਨਾ ਵਾ।
ਕਹਿਣਾ ਮੰਨ ਲਿਆ ਕਰ। ਇੱਕ ਤੇ ਆ ਮੁੰਡਾ ਨਾ ਘਰੋਂ ਬਾਹਰ ਜਾਣ ਦੇ ਬਹਾਨੇ ਹੀ ਲੱਭਦਾ ਰਹਿੰਦਾ। ਹੁਣ ਇਹਨੂੰ ਬਹਾਨਾ ਲੱਭ ਗਿਆ, ਮੰਮੀ ਮੈਂ ਬਾਹਰ ਜਾਣਾ ਵਾਂ, ਕਿਸੇ ਨੂੰ ਕਹਿਣਾ ਮੈਂ ਕੁੱਤਾ ਲਿਆਉਣਾ ਵਾਂ। ਕੁੱਤਾ ਆ ਜਾਊਗਾ ਪੁੱਤ, ਤੈਨੂੰ ਮੈਂ ਬਾਹਰ ਨਹੀਂ ਜਾਣ ਦਿੰਦੀ ਹੁਣ। ਅਜੇ ਨਹੀਂ ਇੰਨਾ ਵਿਗੜਿਆ, ਪਹਿਲਾਂ ਜਿੰਨਾ ਤਾਂ ਨਹੀਂ ਵਿਗੜ ਗਿਆ, ਹੁਣ ਸੁਧਾਰ ਲੂੰਗੀ ਮੈਂ ਤੈਨੂੰ। ਇਸੇ ਕਰਕੇ ਤਾਲਾ ਲਾ ਕੇ ਆਈ ਆ, ਨਿਗਰਾਨੀ ਰੱਖੂੰ ਪੂਰੀ ਤੇਰੇ ਤੇ, ਤੂੰ ਪੁੱਤ ਕਿੱਦਾਂ ਨਿਕਲ ਜਾਏਗਾ ਬਾਹਰ। ਮੈਂ ਸੋਚਿਆ ਉਹ ਮੰਮੀ ਕਿਹੜਾ ਮੇਰੇ ਵੱਲ ਇੰਨਾ ਧਿਆਨ ਦਿੰਦੀ ਆ, ਮੈਂ ਬਾਹਰ ਚਲੀ ਜਾਊਂਗਾ ਤੇ ਜਾ ਕੇ ਕਿਸੇ ਢਾਣੀ ਮਾੜੀ 'ਚ ਬਹਿ ਹੀ ਜਾਊਂਗਾ। ਹੁਣ ਨਾ ਪੁੱਤ ਤੈਨੂੰ ਬਹਿਣ ਦਿੰਦੀ। ਆਏ ਤੇ ਕਿਤੇ ਦਾ ਕੋਈ ਗੱਲ ਹੀ ਨਹੀਂ ਆ। ਇੰਨੇ ਕੁ ਦਾ, ਇੰਨੇ ਕੁ 'ਚ ਤੇ ਮੈਂ ਝੱਟ ਸੁਧਾਰ ਲੈਣਾ ਤੈਨੂੰ। ਇੱਕ ਹੈਪੀ ਦੀ ਮਾਂ ਵਾ, ਇਹ ਕੋਈ ਨਾ ਕੋਈ ਨਵੀਂ ਮੁਸੀਬਤ ਪਾ ਜਾਂਦੀ ਆ। ਹੈਪੀ ਨੂੰ ਸਿੰਮੀ ਦਿਖੀ ਆ, ਸਿੰਮੀ ਕਿੱਥੋਂ ਦਿਖ ਪੈਣੀ ਆ? ਸਿੰਮੀ ਜਿੱਥੇ ਆਪਾਂ ਘੱਲੀ ਆ ਨਾ, ਉੱਥੋਂ ਤੇ ਕਦੀ ਨਹੀਂ ਵਾਪਸ ਆਉਣਾ, ਇਹਨੂੰ ਭੁਲੇਖਾ ਹੀ ਪਿਆ ਹੋਣਾ ਵਾ। ਜੇ ਸਿੰਮੀ ਦਿਖਦੀ ਹੁੰਦੀ, ਇੰਨੀ ਪੁਲਿਸ ਨੇ ਖੋਜ ਕੀਤੀ ਆ, ਕਿਤੇ ਨਾ ਕਿਤੇ ਸਿੰਮੀ ਲੱਭਦੀ ਨਾ।
ਨਾ ਮੇਰੇ ਮੰਨਣ ਚ ਨਹੀਂ ਆਉਂਦੀ ਵੀ ਆਹ ਗੱਲ ਹੋਊਗੀ। ਇਹ ਜਾਣ ਕੇ ਕਰਦੇ ਆ, ਚਾਹੇ ਡਰਾਉਣ ਦੇ ਮਾਰੇ ਸਾਨੂੰ ਤੇ ਚਾਹੇ ਉਦਾਂ ਇਹਨੂੰ ਭੁਲੇਖਾ ਪਿਆ ਵਾ।
ਹੈਂ, ਅੱਜ ਤੇ ਸਾਹਮਣੇ ਹੀ ਪਿਆ ਵਾ। ਕਦੀ ਕਦੀ ਤੇ ਕਿਸਮਤ ਵੀ ਸਾਥ ਦੇ ਜਾਂਦੀ ਆ। ਇਹ ਕਿੱਦਾਂ ਹੋ ਸਕਦਾ ਵਾ? ਰੱਖਿਆ ਤੇ ਖੜਨ ਵਾਸਤੇ ਹੀ ਹੋਣਾ, ਚੇਤਾ ਭੁੱਲ ਗਿਆ। ਕਿਤੇ ਆ ਨਾ ਜਾਵੇ। ਇਹ ਗਏ ਕਿੱਥੇ ਹੋਣਗੇ ਪਰ? ਕੱਪੜੇ ਵੀ ਪਾਏ ਸੀ। ਇੱਥੇ ਬਹਿ ਕੇ ਹੀ ਕਰ ਲੈਣੀ ਆ, ਨਾਲੇ ਬਾਹਰ ਦਾ ਧਿਆਨ ਰਹਿ ਜਾਊਗਾ। ਕੁੰਡਾ ਹੀ ਨਾ ਲਾਵਾਂ। ਕੀ ਕਰਾਂ, ਕੁਛ ਨਹੀਂ, ਗੱਲ ਕਰ ਲੈਣੀ, ਵੇਖੀ ਜਾਂਦੀ ਆ। ਪਤਾ ਨਹੀਂ ਵਿਚਾਰੀ ਮਾਂ ਮੇਰੀ ਕਿੱਦਾਂ ਤੇ ਕਿੱਦਾਂ ਨਹੀਂ ਹੋਣੀ। ਇਹ ਤੇ ਥਾਨੋਂ ਹੀ ਆਂਦੀ ਗੱਲ ਵੀ ਨਾ ਕਰ। ਇੱਦਾਂ ਵੀ ਭਲਾ ਹੁੰਦਾ ਹੈ? ਹੁਣ ਨੰਬਰ ਹੀ ਨਹੀਂ ਲੱਭਣ ਡਿਆ। ਕੁਝ ਨਹੀਂ ਹਾਲ, ਡਰ ਦੇ ਵਿੱਚ ਤੇ ਕੁਛ ਸਮਝ ਵੀ ਨਹੀਂ ਆਉਂਦਾ।
ਕੀ ਗੱਲ ਆ, ਮੂੰਹ ਠਾਂ ਨੂੰ ਸੁੱਟ ਕੇ ਬੈਠੀ ਆ?
ਉਦਾਂ ਹੀ, ਮੈਂ ਬਹਿ ਵੀ ਨਹੀਂ ਸਕਦੀ ਇੱਥੇ?
ਬੈਠੀ ਰਹਿ, ਪਰ ਮੂੰਹ ਤੇ ਹਿਸਾਬ ਦਾ ਬਣਾ ਕੇ ਰੱਖਿਆ ਕਰ।
ਆਹੋ।
ਐਵੇਂ ਬਲੱਛਣ ਹੀ ਖਿਲਾਰਦੀ ਰਹਿਨੀ ਆ।
ਆਹੋ, ਅੱਗੇ ਤੁਹਾਡਾ ਕੁੱਤਾ ਮਾਰਤਾ ਮੈਂ, ਹਨਾ?
ਆਹੋ, ਮਾਰਿਆ ਵਾ ਕਿ। ਕੀ ਪਤਾ ਉੱਥੇ ਜੇ ਕੱਲ ਡਈ ਸੀ ਘਾਹ ਨਾਲ ਪੰਗੇ ਪੁੰਗੇ ਲੈਣ, ਕੋ ਪਾਤਾ ਹੋਣਾ ਅੱਗੇ, ਸੁੱਟਤਾ ਹੋਣਾ ਵਾ।
ਮੈਂ ਕਿੱਥੋਂ ਲੈ ਆਉਣਾ? ਹਾਂ, ਚੰਗੀ ਨਵੀਂ ਗੱਲ ਜੇ ਕੋ ਪਾਤਾ ਹੋਣਾ। ਕੂੜਾ ਪਿਆ ਸੀ ਉੱਥੇ, ਕੂੜਾ ਚੁੱਕਿਆ ਮੈਂ ਬਸ।
ਤੈਨੂੰ ਪਤਾ ਕਿੱਡਾ ਸਿਆਣਾ ਸੀ ਕੁੱਤਾ?
ਆਹੋ, ਪਤਾ।
ਕੀ ਆਹ ਪਤਾ?
ਪਤਾ ਵਾ ਮੈਂ ਕਿਹਾ।
ਤੇ ਮੂੰਹ ਸਹੀ ਬਣਾ, ਕਲੈਣ ਪੁਣਾ ਨਾ ਖਿਲਾਰ।
ਚੰਗਾ।
ਆਹੋ।
ਜਿੱਦਾਂ ਆਹ ਮੈਨੂੰ ਹੁਣ ਕਹਿਤਾ, ਉਹਨੂੰ ਕੁਛ ਪਾਤਾ ਹੋਣਾ। ਬਾਹਰੋਂ ਆਏ ਕਿਸੇ ਨੂੰ ਹੋਰ ਨੂੰ ਕਹਿ ਦੋਗੇ, ਕਿਸੇ ਨੇ ਤਾਂ ਸੱਚੀ ਮੰਨ ਜਾਣਾ, ਹਾਂ ਉਹਨੇ ਉਹਨਾਂ ਦੀ ਨਹੁੰ ਨੇ ਕੁਛ ਪਾਤਾ ਕੁੱਤੇ ਨੂੰ।
ਕੱਲ ਤੇ ਆਪਾਂ ਰਹੇ ਵੀ ਅੰਦਰ ਆ, ਮੈਂ ਤੇ ਸਗੋਂ ਬਾਹਰ ਵੀ ਨਹੀਂ ਨਿਕਲਿਆ। ਤੂੰ ਹੀ ਲੱਗੀ ਉੱਥੇ ਬੇਬੇ ਬਣੀ ਕੰਮਾਂ ਦੀ।
ਹਾਂ, ਤੁਹਾਨੂੰ ਸੱਚ ਤੇ ਕੁੰਡਾ ਮਾਰਿਆ ਸੀ, ਅੰਦਰ ਦਿੱਤਾ ਸੀ ਮੰਮੀ ਨੇ।
ਆਹੋ ਦਿੱਤਾ ਸੀ, ਕੋਈ ਗੱਲ ਹੋਈ ਫੇਰ ਹੀ ਦਿੱਤਾ ਸੀ।
ਕਿਹੜੀ ਗੱਲ ਹੋਈ?
ਹੋਈ ਹੋਊ ਕੋਈ, ਤੈਨੂੰ ਦੱਸਣੀ ਜ਼ਰੂਰੀ ਹੈ?
ਨਾ ਦੱਸੋ, ਕੋਈ ਗੱਲ ਨਹੀਂ, ਆਪੇ ਦੱਸ ਦੇਣਾ ਤੁਸੀਂ ਆਪਣੇ ਮੂੰਹੋਂ ਹੀ।
ਉਹ ਮੈਨੂੰ ਨਾ ਅੱਗੇ ਕੱਲ ਦਾ ਦਿਮਾਗ ਮੇਰਾ ਬੜਾ ਖਰਾਬ ਹੋਇਆ ਈ ਓ, ਨਾ ਇਹੋ ਜਿਹੀਆਂ ਗੱਲਾਂ ਚੇਤੇ ਕਰਾ ਹੋਰ ਨਾ।
ਕੀ ਹੋਇਆ ਨਾ?
ਪਖੰਡ ਜੇ ਨਾ ਮਾਰ।
ਮੈਂ ਤੇ ਇੱਥੇ ਬੈਠੀ, ਤੁਸੀਂ ਬਾਹਰੋਂ ਆਣ ਕੇ ਇੱਥੇ ਮੇਰੇ ਲਾਗੇ ਬੋਲਣ ਲੱਗ ਪਏ ਜੇ। ਮੈਂ ਕਾਹਦੇ ਪਖੰਡ ਮਾਰਨ ਡਈ ਆਂ?
ਤੇ ਜਦੋਂ ਮੱਥੇ ਬੁਰੇ ਲੱਗਣਾ ਤੇ ਫੇਰ ਖਿੜੇ ਮੱਥੇ ਕਦੀ ਲੱਗੀ ਆ ਤੂੰ?
ਤੁਸੀਂ ਕਦੇ ਬੜੀ ਹੱਸਦੇ ਜੇ, ਹਨਾ? ਹਾਂ, ਆਪਣਾ ਨਹੀਂ ਮੂੰਹ ਵੇਖਦੇ ਵੀ ਆਪ ਵੀ ਤੇ ਬਣਾ ਹੀ ਛੱਡਦੇ। ਮੈਂ ਤੇ ਬੁਲਾਉਣਾ ਚਾਹੁੰਦੀ ਤੁਹਾਨੂੰ, ਤੁਸੀਂ ਗਾੜੀਆਂ ਔਖੇ ਪੈਂਦੇ ਟੁੱਟ ਟੁੱਟ ਕੇ।
ਬੁਲਾਉਣਾ ਚਾਹੁੰਦੀ ਤੂੰ, ਬਹੁਤ ਬੁਲਾਉਣਾ ਚਾਹੁੰਦੀ ਹੈ। ਪਖੰਡ ਆਉਂਦੇ ਤੈਨੂੰ ਵੱਖੋ ਵੱਖਰੇ।
ਇਹ ਨੰਬਰ ਕਿੱਥੇ ਚਲ ਗਿਆ ਓਏ?
ਮੇਰੀਆਂ ਨਹੀਂ ਮੁਸੀਬਤਾਂ ਖਤਮ ਹੁੰਦੀਆਂ, ਪਤਾ ਨਹੀਂ ਇੱਕ ਮੁਸੀਬਤ ਹਟਦੀ ਦੂਜੀ ਤਿਆਰ ਆ, ਉਹ ਮੇਰਾ ਹਿਸਾਬ ਆ, ਇੱਕ ਮੁੱਠੀ ਚੁੱਕ ਤੇ ਦੂਜੀ ਤਿਆਰ ਆ। ਫੋਨ ਕਿਹਦਾ ਆ ਗਿਆ? ਮਨਜੀਤ ਦਾ।
ਮੰਮੀ ਚੁੱਕ ਲਾ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ।
ਕੀ ਹਾਲ ਜੀ?
ਬਸ ਠੀਕ ਆ। ਅੱਜ ਕਿੱਥੋਂ ਚੇਤਾ ਆ ਗਿਆ ਮਨਜੀਤ ਤੈਨੂੰ ਫੋਨ?
ਬਸ ਇਦਾਂ ਹੀ ਮੰਮੀ, ਹੋਰ ਸੁਣਾਓ ਤੁਸੀਂ ਸਿਹਤਾਂ ਦੀ?
ਹਾਂ, ਸਿਹਤਾਂ ਠੀਕ ਠਾਕ ਪੁੱਤ, ਤੂੰ ਆਪਣੀ ਦੱਸ।
ਹਾਂ, ਆਪਣਾ ਵੀ ਠੀਕ ਵਾ। ਹੋਰ ਕਿੱਦਾਂ ਵੀਰ ਹੋਣੀ, ਭਾਬੀ ਹੋਣੀ?
ਠੀਕ ਹੀ ਆ ਵੀਰ ਭਾਬੀ ਹੁਣੀ ਵੀ।
ਠੀਕ ਆ। ਕੀ ਗੱਲ, ਬੜੇ ਢਿੱਲੇ ਜਿਹੇ ਹੋ?
ਕੀ ਕਰਾਂ ਮਨਜੀਤ, ਢਿੱਲੇ ਹੁਣ ਇੱਕ ਧੀ ਵੱਲੋਂ ਵੀ ਸੁੱਖ ਨਹੀਂ ਆ। ਜੇ ਮੈਂ ਉਦਣ ਆਈ ਤੇ ਕਿੰਨਾ ਕੁਛ ਬੋਲਿਆ ਤੇਰੀ ਸੱਸ ਨੇ, ਬਹਿ ਜਾ ਨੀ, ਖਲੋ ਜਾ ਨੀ, ਕੁਛ ਨੀ ਕਿਹਾ, ਤੇ ਵੀ ਟੈਨਸ਼ਨ।
ਉਹ ਤੇ ਗੱਲ ਤੁਹਾਡੀ ਚਲੋ ਠੀਕ ਆ, ਪਰ ਉਦੋਂ ਹਿਸਾਬ ਕਿਤਾਬ ਥੋੜ੍ਹਾ ਮਾਹੌਲ ਚਾਲ ਹੀ ਇਦਾਂ ਦਾ ਸੀਗਾ। ਤੁਹਾਡੇ ਤੋਂ ਪਹਿਲਾਂ ਥੋੜ੍ਹੀਆਂ ਬਹੁਤੀਆਂ ਗੱਲਾਂ ਹੋ ਗਈਆਂ ਸੀ, ਉਹਦੇ ਕਰਕੇ ਫਿਰ ਮੇਰੀ ਵੀ ਹਿੰਮਤ ਨਹੀਂ ਹੋਈ। ਤੁਹਾਨੂੰ ਪਤਾ ਤਾਂ ਹੈਗਾ ਵਾ ਸ਼ੁਰੂ ਤੋਂ ਹਿਸਾਬ ਕਿਤਾਬ, ਤੇ ਫਿਰ ਮੈਂ ਕਿਹਾ ਕੀ ਐਵੇਂ ਬੱਲੇ ਬੱਲੇ ਚੋਂ ਲੈਣਾ ਵਾ ਕੁਛ, ਤੇ ਮੈਂ ਤਾਂ ਕਰਕੇ ਤੁਹਾਨੂੰ ਆਖੀ ਜਾਂਦੀ ਸੀ ਵੀ ਤੁਸੀਂ ਚੱਲ ਜਾਓ, ਜਾਂ ਤੇ ਫਿਰ ਚੁੱਪ ਕਰਕੇ ਬਹਿ ਜਾਂਦੇ ਤੇ ਕੋਈ ਗੱਲ ਨਹੀਂ, ਪਰ ਇੱਦਾਂ ਬਹਿਣਾ ਵੀ ਕੀ ਸੀਗਾ।
ਪੁੱਤ ਬਹਿਣ ਜੋਗਾ ਉਹਨੂੰ ਛੱਡਿਆ ਹੀ ਨਹੀਂ ਤੇਰੀ ਸੱਸ ਨੂੰ, ਕੋਈ ਇੰਨਾ ਹੈ ਹੀ ਨਹੀਂ ਲੋ ਲਿਆ। ਅੱਜ ਵੀ ਕੋਈ ਘਰ ਆਇਆ, ਘਰ ਤੇ ਆਏ ਸੱਤ ਬਗਾਨੇ ਨੂੰ ਕਹੀਦਾ ਬਹਿ ਜਾਓ, ਖਲੋ ਜਾਓ।
ਹਾਂਜੀ, ਉਹ ਤੇ
ਚੱਲ ਬਾਕੀ ਗੱਲਾਂ ਛੱਡ, ਤੂੰ ਦੱਸ ਆਪਣਾ ਕਿੱਦਾਂ ਪੁੱਤ, ਤੂੰ ਠੀਕ ਆ?
ਹਾਂਜੀ, ਠੀਕ ਆ ਮੈਂ। ਤੇ ਮੈਨੂੰ ਇਹੋ ਹੀ ਮੈਂ ਕਿਹਾ ਸੋਚਦੇ ਹੋਣੇ ਆ ਕਿ ਪਤਾ ਨਹੀਂ ਕੀ ਗੱਲ ਸੀ ਤੇ ਕੀ ਨਹੀਂ, ਤੇ ਕਿੱਦਾਂ ਵਿਚਾਰੇ ਆਂਦੇ ਹੋਣੇ ਆ ਵੀ ਕਿੱਦਾਂ ਟਾਈਮ ਪਾਸ ਕਰਨ ਡਈ, ਕਿੱਦਾਂ। ਮੇਰੇ ਕੋਲ ਫੋਨ ਵੀ ਅਸਲ 'ਚ ਮੈਂ ਕਿਹਾ ਇਹ ਗੱਲ ਹੋਈ ਵੀ ਤੂੰ ਨਾ ਉਹਨਾਂ ਨਾਲ ਕੋਈ ਗੱਲ ਕਰਨੀ ਆ ਤੇ ਨਾ ਹੋਰ ਤੂੰ ਉੱਥੇ ਜਾ ਕੇ ਇੱਦਾਂ ਉੱਦਾਂ, ਤੁਹਾਨੂੰ ਪਤਾ ਹੀ ਆ। ਤੇ ਫਿਰ ਤਾਂ ਕਰਕੇ ਮੈਂ ਫੋਨ ਫਾਨ ਵੀ ਨਾ ਮੰਗਿਆ ਹੀ। ਮੈਂ ਕਿਹਾ ਇਹਨੂੰ ਹੋਣਾ ਕਿ ਕਹਿੰਦੀ ਕੁਛ ਵਾ ਤੇ ਕਰਦੀ ਕੁਛ ਵਾ, ਮੈਂ ਤਾਂ ਕਰਕੇ।
ਨਹੀਂ ਪੁੱਤ, ਮੇਰੀ ਸੁਣ ਗੱਲ, ਕੋਈ ਵੀ ਮਾਂ ਆਪਣੀ ਧੀ ਨੂੰ ਮਾੜੀ ਮੱਤ ਨਹੀਂ ਦਿੰਦੀ। ਧੀਆਂ ਵਿਆਹੀ ਦੀਆਂ ਵਸਾਉਣ ਵਾਸਤੇ ਧੀਆਂ ਨੂੰ, ਇਹ ਥੋੜਾ ਧੀਆਂ ਦਾ ਘਰ ਉਜਾੜਨ ਵਾਸਤੇ ਕਰੀਦਾ ਮਾਵਾਂ ਇਹ ਗੱਲ। ਅਸੀਂ ਤੇ ਓਦਾਂ ਤੈਨੂੰ ਮਿਲਣ ਗਿਲਣ ਵਾਸਤੇ ਆਏ।
ਉਹ ਤੇ ਚਲੋ ਤੁਹਾਡੀ ਗੱਲ ਤੇ ਸਹੀ ਆ, ਪਰ ਹੁਣ ਅਗਲੇ ਦੀ ਸੋਚ ਵਾ ਨਾ, ਕੀ ਕਹਿ ਸਕਦੇ ਆ। ਵੀ ਦੋ ਕੁ ਦਿਨ ਪਹਿਲਾਂ ਇਹ ਜੋ ਕਹਿ ਤਾ ਵੀ ਜਾਣਾ ਵਾ, ਕਿਤੇ ਨਿਆਣੀ ਦੇ ਮੂੰਹੋਂ ਨਿਕਲ ਗਿਆ, ਉਹਦੇ ਕਰਕੇ ਗੱਲ ਨੂੰ ਜ਼ਿਆਦਾ ਉਹਨਾਂ ਨੇ ਵਧਾ ਲਿਆ।
ਮੈਨੂੰ ਤੇ ਮੰਮੀ ਉਦੋਂ ਦੀ ਇੰਨੀ ਟੈਨਸ਼ਨ ਪਈ ਵੀ ਚਲ ਗਏ ਆ ਤੇ ਪਤਾ ਨਹੀਂ ਕੀ ਸੋਚਦੇ ਹੋਣੇ ਆ ਤੇ ਕੀ ਨਹੀਂ, ਤੇ ਪਤਾ ਨਹੀਂ ਕਿੱਦਾਂ ਟਾਈਮ ਪਾਸ ਹੋਣ ਡਿਆ, ਕਿ ਗੱਲ ਕੀ ਹੋਈ ਸੀ ਤੇ ਕਿੱਦਾਂ ਕਿੱਧਰ ਆਏ। ਕਈ ਕੁਛ ਦਿਮਾਗ 'ਚ ਚੱਲਦਾ ਸੀ, ਨਾ ਨੀਂਦ ਆਉਂਦੀ ਰਾਤ ਨੂੰ, ਵਾਧੂ ਦਾ ਧਿਆਨ ਰਹਿੰਦਾ, ਕੋਈ ਨਾ ਕੋਈ ਚੀਜ਼ ਰੱਖ ਕੇ ਚੇਤਾ ਭੁੱਲ ਜਾਂਦੀ ਮੈਂ ਤੇ।
ਪੁੱਤ ਗੱਲ ਤੇ ਕੋਈ ਨਹੀਂ ਹੋਈ, ਓਦਾਂ ਹੀ ਮੈਨੂੰ ਉਦੋਂ ਸੁਪਨਾ ਨਹੀਂ ਚੰਗਾ ਆਇਆ, ਤਦ ਕਰਕੇ ਤੈਨੂੰ ਮਿਲਣ ਵਾਸਤੇ ਆ ਗਏ। ਦੂਜਾ ਇਹ ਧੀਆਂ ਦੀ ਟੈਨਸ਼ਨ ਬੜੀ ਹੁੰਦੀ ਮਾਵਾਂ ਨੂੰ।
ਉਹ ਤੇ ਹੈ ਆ, ਜਦੋਂ ਮਾਂ ਨੂੰ ਹੀ ਹੋਣੀ, ਹੋਰ ਕਿਹਨੂੰ ਹੋਣੀ ਆ ਇੱਥੇ ਜੇ ਸੱਸਾਂ।
ਧੀ ਤੇ ਮੇਰੀ ਔਖੀ ਔਖੀ ਹੀ, ਮੇਰੇ ਤੇ ਪੁੱਤ ਨੇ ਵੀ ਮੈਨੂੰ ਬੜਾ ਤੰਗ ਕਰ ਛੱਡਿਆ ਵਾ।
ਕਿਉਂ, ਕੀ ਗੱਲ ਹੋ ਗਈ ਮੰਮੀ?
ਤੇਰੇ ਸਾਹਮਣੇ ਮਨਜੀਤ, ਕਿੰਨਾ ਇਹਨੂੰ ਦਲਦਲ ਚੋਂ ਕੱਢਿਆ, ਫਿਰ ਹੀ ਉਹਦਾ ਉਹ ਹਾਲ ਹੋ ਗਿਆ। ਮੈਂ ਤੇ ਸਾਰੀ ਦਿਹਾੜੀ ਸਾਰੇ ਦਿਨ ਸੋਚ ਸੋਚ ਕੇ ਰਾਤਾਂ ਕੱਢਦੀ ਆ, ਮੈਨੂੰ ਪਤਾ ਮੈਂ ਕਿੱਦਾਂ ਰਾਤ ਬੀਤਦੀ ਮੇਰੇ ਤੇ।
ਕਿਉਂ, ਹੁਣ ਇਹਨੇ ਕੀ ਕਰਤਾ ਵਾ?
ਜੋ ਕੁਛ ਅੱਗੇ ਕਰਦਾ ਸੀ ਮਨਜੀਤ, ਉਹ ਕੁਛ ਫੇਰ ਕਰਨ ਡੈ ਪਿਆ ਵਾ।
ਹਾਂ ਹਾਏ ਦੱਸ, ਇਹਨੂੰ ਕੀ ਲੋੜ ਪੈ ਗਈ ਫੇਰ ਇਹੋ ਕੰਮਾਂ 'ਚ? ਦਵਾਈ ਤੇ ਚੰਗੀ ਭਲੀ ਖਾਣ ਡੇ ਸੀ।
ਦਵਾਈ ਤੇ ਖਾਣ ਡਿਆ ਸੀ, ਭਾਬੀ ਤੇਰੀ ਨੂੰ ਛਾਪ ਛੂਪ ਜਿਹੜੀ ਪਾਈ ਸੀ ਉਹ ਕਿਤੇ ਚੋਰੀ ਚਾਰੀ ਲਵਾ ਕੇ ਲੈ ਗਿਆ ਤੇ ਉਹ ਕਰ ਲਿਆ ਇਹਨੇ, ਪੈਸਾ ਧੇਲਾ ਵੇਚ ਵੱਟ ਕੇ ਖਾ ਲਿਆ ਵਾ। ਮੈਨੂੰ ਤੇ ਆਪ ਬੜੀ ਟੈਨਸ਼ਨ ਰਹਿੰਦੀ ਇਹਦੀ 24 ਘੰਟੇ।
ਹਾਏ ਰੱਬਾ।
ਮੈਂ ਤੇ ਦੋਹਰੇ ਘਰ ਵਸਾਇਆ ਇਹਦਾ, ਮੈਂ ਕਿਹਾ ਚੱਲ ਵਸਿਆ ਰਵੇ।
ਏਦਾਂ ਕਿੱਦਾਂ ਝੱਟ ਲੰਘਣਾ ਵਾ ਦੱਸ, ਉਹਨੂੰ ਤਾਂ ਨਹੀਂ ਪਤਾ ਲੱਗਾ?
ਨਾ, ਉਹਨੂੰ ਤੇ ਨਹੀਂ ਪਤਾ ਲੱਗਾ, ਪਰ ਇਹ ਆ ਵੀ ਜਿੱਥੋਂ ਤੱਕ ਹਾਲਾਤ ਇਹਦੇ ਮੈਨੂੰ ਲੱਗਦਾ ਉਹਨੂੰ ਪਤਾ ਲੱਗ ਹੀ ਜਾਣਾ ਵਾ।
ਪਤਾ ਤੇ ਮੰਮੀ ਫਿਰ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਚਿਰ ਗੁੱਝਾ ਰਹਿਣਾ, ਅਗਲੀ ਕਿਹੜੀ ਨਿਆਣੀ ਆ। ਪਰ ਇਹ ਆ ਵੀ ਜੇ ਇੰਨਾ ਟਾਈਮ ਲੰਘ ਗਿਆ ਸੀ ਤੇ ਹੁਣ ਇਹਨੂੰ ਕੀ ਫੇਰ ਉਹ ਦੌਰਾ ਪੈ ਗਿਆ ਵਾ, ਸ਼ਦਾਈਆਂ ਵਾਲੇ ਕੰਮ।
ਕਿਤੇ ਚਾਚੀ ਤੇਰੀ ਵੀ ਜੀ ਆਏ ਆਣ ਕੇ ਤਰਲੇ ਲੈਂਦੀ ਆ, ਕੋਈ ਹਿਸਾਬ ਨਹੀਂ ਆ।
ਕਿ
ਤੇ ਮੈਂ ਵੀ ਇਹ ਕਹਿੰਨੀ ਤੇ ਹੈਗੀ ਆ, ਪਰ ਉਹਨੂੰ ਟੁੱਟ ਟੁੱਟ ਕੇ ਪੈਂਦੀ ਆ ਸੁੱਖ ਨੂੰ ਵੀ। ਕਸੂਰ ਤੇ ਸਾਡੇ ਆਪਣੇ ਮੁੰਡੇ ਦਾ ਵਾ ਤੇ ਕੀ ਕਰੇ, ਬਗਾਨੀ ਧੀ ਨੂੰ ਵੀ ਕੀ ਕਹਿਣਾ ਹੁੰਦਾ ਵਾ।
ਹਾਂ, ਤੇ ਉਹ ਨਾਲ ਵਾਧੂ ਦੀ ਬੁਰੀ ਬਣੀ ਹੋਣੀ ਆ।
ਹਾਂ।
ਤੁਸੀਂ ਕਿ ਚਾਚ
ਚੱਲ ਸਾਡੀਆਂ ਤੇ ਏਦਾਂ ਰਹਿਣੀਆਂ, ਤੂੰ ਆਪਣੀ ਦੱਸ ਪੁੱਤ।
ਮੈਂ ਵੀ ਠੀਕ ਵਾਂ, ਮੈਂ ਕੀ ਕਹਿਣਾ ਵਾ, ਪਰ ਹਾਂ ਤੇ ਬਹੁਤ ਮਾੜੀ ਗੱਲ ਵਾ ਇਹਦੇ ਵਾਸਤੇ, ਵੀਰ ਵਾਸਤੇ, ਇਹਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਚੱਲ ਮਨਜੀਤ ਪੁੱਤ, ਆਪਣੀਆਂ ਸਾਡੀਆਂ ਗੱਲਾਂ ਛੱਡ, ਸਾਡੀਆਂ ਟੈਨਸ਼ਨਾਂ ਲੈਣੀਆਂ ਛੱਡ, ਤੂੰ ਆਪਣਾ ਦੱਸ ਕਿੱਦਾਂ ਵਾ?
ਠੀਕ ਆ ਮੰਮੀ, ਆਪਣਾ ਵੀ ਬਸ ਟਾਈਮ ਪਾਸ, ਤੁਹਾਡੀ ਟੈਨਸ਼ਨ ਸੀਗੀ, ਹੁਣ ਦੱਸ ਇਹਦੀ ਹੋਰ ਪੈ ਗਈ ਆ ਵਿੱਚ, ਇਹਨੇ ਕਿਹੜਾ ਕੰਮ ਸ਼ੋਅ ਲਿਆ।
ਚੱਲ ਸਾਡੀ ਟੈਨਸ਼ਨ ਲੈਣੀ ਛੱਡ, ਤੂੰ ਦੱਸ ਭੈਣ ਜੀ ਜੇ ਜ਼ਿਆਦਾ ਤੰਗ ਕਰਦੀ ਆ ਤੇ ਮੈਂ ਚਾਚੇ ਤੇਰੇ ਹਰਜੀਤ ਨਾਲ ਗੱਲ ਕਰਾਂ।
ਨਾ ਮੰਮੀ ਨਾ, ਇੱਥੇ ਤਮਾਸ਼ਾ ਲਾਉਣਾ ਵਾ ਤੇ ਉਹਨੇ ਕਿਹੜਾ ਕਿਸੇ ਨੂੰ ਵੇਖਣਾ ਵਾ ਗਾੜੀ ਕੋਈ ਬੰਦਾ ਕਾ ਬੰਦਾ, ਉਹਨੇ ਤਾਂ ਉਹਨਾਂ ਨੂੰ ਵੀ ਬੋਲਣ ਲੱਗਿਆ ਨਹੀਂ ਵੇਖਣਾ। ਕੋਈ ਗੱਲ ਨਹੀਂ, ਮੇਰਾ ਟਾਈਮ ਲੰਘੀ ਜਾਣ ਡਿਆ, ਵਾਧਾ ਘਾਟਾ ਹੋ ਹੀ ਜਾਂਦਾ, ਕਿਸੇ ਵੇਲੇ ਚੰਗੀ ਹੋ ਵੀ ਜਾਂਦੀ ਆ, ਐਡੀ ਗੱਲ ਨਹੀਂ ਆ, ਕੋਈ ਗੱਲ ਨਹੀਂ, ਤੁਸੀਂ ਆਪਣਾ ਵੇਖੋ।
ਪੁੱਤ ਇਹ ਗੱਲ ਨਹੀਂ ਹੈਗੀ, ਕਿੰਨਾ ਕੁ ਚਿਰ ਏਦਾਂ ਡਰ ਡਰ ਕੇ ਕੱਢੇਂਗੀ? ਚੱਲ ਇਹਨੂੰ ਵੀ ਪਤਾ ਲੱਗੂਗਾ ਵੀ ਮਗਰ ਇਹਦੇ ਕੋਈ ਹੈਗਾ ਵਾ, ਉਹਦੇ ਨਾਲ ਬੰਦੇ ਬਹਿੰਦੇ ਖਲੋਂਦੇ ਹੈਗੇ ਆ, ਚਾਰ ਬੰਦੇ ਆਵਾਂਗੇ ਨਾਲ ਲੈ ਕੇ ਤੇ ਨਾਲ ਤੇਰਾ ਵੀਰ ਆ ਜਾਊਗਾ, ਸਾਰੇ ਜਣੇ ਇਹਨੂੰ ਸਮਝਾਵਾਂਗੇ, ਸ਼ਾਇਦ ਇਹਦੇ ਗੱਲ ਮਨ ਮੇਰ ਪੈ ਹੀ ਜਾਵੇ।
ਹਾਂ।
ਹਾਏ ਹਾਏ, ਫੋਨ ਤੇ ਮੈਂ ਘਰੇ ਭੁੱਲ ਗਈ। ਇਹ ਕਿਹਦੇ ਨਾਲ ਗੱਲਾਂ ਕਰਨ ਡਈ ਆ? ਇਹ ਫੋਨ ਤੇ ਲੱਗੀ ਆ।
ਹੁਣ ਕਹਿੰਦੀ ਕੀ ਆ?
ਕਹਿਣਾ ਕੀ ਆ ਮੰਮੀ, ਮੁੜ ਘੁੜ ਉਹੋ ਹੀ ਗੱਲਾਂ ਬਾਤਾਂ। ਮੈਨੂੰ ਉਦਣ ਵੀ ਬਸ ਇਦਾਂ ਹੀ ਜੱਪ ਕਿਤੇ ਜਾਂਦੀ ਜਾਂਦੀ ਸਕੂਲੇ ਕਹਿ ਗਈ ਕਿ ਅਸੀਂ ਨਾਨਕੇ ਜਾਣਾ ਵਾ, ਤੇ ਬਸ ਉਹ ਉਹਦੇ ਕੰਨੀ ਆਵਾਜ਼ ਪੈ ਗਈ ਤੇ ਮੈਨੂੰ ਕਹਿੰਦੀ ਵੀ ਤੂੰ ਧਿਆਨ ਉੱਥੇ ਰੱਖਦੀ ਆ ਤੇ ਜੇ ਤੂੰ ਜਾਣਾ ਵਾ ਤੇ ਪੱਕੀ ਚੱਲ ਜਾ ਤੇ ਕੁੜੀਆਂ ਇੱਥੇ ਛੱਡ ਜਾ। ਤੇ ਮੈਂ ਤੈਨੂੰ ਪਤਾ ਵੀ ਮੰਮੀ ਕੁੜੀਆਂ ਤੋਂ ਮੈਂ ਸਾਹ ਨਹੀਂ ਖਾਂਦੀ ਤੇ ਮੈਂ ਤਾਂ ਉਹਨਾਂ ਤੋਂ ਬਿਨਾਂ ਕਾਹੇ ਜੋਗੀ ਵੀ ਨਹੀਂ, ਤੇ ਮੈਂ ਉਹਨਾਂ ਨੂੰ ਕਿੱਦਾਂ ਛੱਡਦਾ? ਤੇ ਮੈਨੂੰ ਇਹੋ ਜਿਹੇ ਗੱਲਾਂ ਬਾਤਾਂ ਕਰਕੇ ਡਰਾਵਾ ਤੇ ਵਾਧੂ ਦਾ ਸਹਿਮੀ ਰਹਿੰਦੀ ਮੈਂ, ਹੋਰ ਗੱਲ ਕੋਈ ਨਹੀਂ ਆ। ਬਾਕੀ ਚਲੋ ਟਾਈਮ ਪਾਸ ਹੋ ਹੀ ਜਾਂਦਾ ਵਾ।
ਚੱਲ ਪੁੱਤ, ਇੰਨਾ ਮੈਨੂੰ ਤੇਰੇ ਦਿਲ ਦੀ ਗੱਲ ਦਾ ਪਤਾ ਲੱਗ ਗਿਆ। ਮੈਨੂੰ ਵੀ ਇਹੋ ਟੈਨਸ਼ਨ ਸੀ, ਪਤਾ ਨਹੀਂ ਮੇਰੀ ਧੀ ਨੂੰ ਕਿਹੜੀ ਗੱਲ ਦਾ ਝੋਰਾ ਖਾਈ ਜਾਂਦਾ ਵਾ।
ਨਾ ਬਸ ਹੈ ਉਹ ਗੱਲ ਆ, ਹੋਰ ਗੱਲ ਕੋਈ ਨਹੀਂ। ਤੁਹਾਨੂੰ ਪਤਾ ਮੈਂ ਉਹਨਾਂ ਤੋਂ ਬਿਨਾਂ ਇੱਕ ਘੜੀ ਨਹੀਂ ਕੱਢਦੀ ਤੇ ਨਾ ਮੇਰਾ ਉਹਨਾਂ ਤੋਂ ਬਿਨਾਂ ਰਿਹਾ ਜਾਂਦਾ। ਤੇ ਇਹ ਤੇ ਗੱਲ ਕਰਨ ਲੱਗੇ ਕੁਝ ਸੋਚਦੇ ਨਹੀਂ ਆ।
ਪੁੱਤ ਨਹੀਂ, ਧੀਆਂ ਪੁੱਤਾਂ ਤੋਂ ਬਿਨਾਂ ਨਹੀਂ ਰਿਹਾ ਜਾਂਦਾ। ਹੁਣ ਸਾਬੀ ਤੋਂ ਤੇ ਤੇਰੇ ਤੋਂ ਮੈਨੂੰ ਕੋਈ ਅਲੱਗ ਕਰੇ, ਰਿਹਾ ਜਾਂਦਾ? ਕਦੀ ਵੀ ਨਹੀਂ ਰਿਹਾ ਜਾਂਦਾ।
ਪਰ ਉਹ ਨਹੀਂ ਨਾ ਇਹ ਚੀਜ਼ ਸੋਚਦੇ ਸਮਝਦੇ। ਮਾਂ ਪਿਓ ਵੀ ਓਨਾ ਹੀ ਹੁੰਦਾ ਵਾ, ਧੀਆਂ ਪੁੱਤ ਵੀ ਓਨੇ ਹੁੰਦੇ ਆ। ਪਰ ਕੀ ਕੌਣ ਸਮਝਾਵੇ ਇਹਨਾਂ ਨੂੰ, ਫਾਇਦਾ ਨਹੀਂ ਆ ਕੋਈ ਵਾਧੂ ਗੱਲਾਂ ਦਾ। ਤੇ ਇਹ ਕਰਕੇ ਤਾਂ ਕਰਕੇ ਮੈਂ ਨਹੀਂ ਵੀ ਬਾਰ-ਬਾਰ ਕੀ ਫਾਇਦਾ ਕਿਸੇ ਨੂੰ ਲਿਆ ਕੇ ਗੱਲ ਕਰਨ ਦਾ, ਬਾਤ ਕਰਨ ਦਾ, ਜੋ ਹੋਣਾ ਉਹ ਤੇ ਹੋਣਾ ਹੀ ਆ।
ਚੱਲ ਪੁੱਤ, ਤੂੰ ਟੈਨਸ਼ਨ ਨਾ ਲਿਆ ਕਰ। ਹੁਣ ਸਿਰ ਪਈ ਆ ਤੇ ਕੱਟਣੀ ਤੇ ਪੈਣੀ ਆ। ਹੁਣ ਕੀ ਕਰਨਾ ਵਾ, ਇਹ ਕਿਹੜਾ ਭਾਂਡਾ ਵਾ ਜਿਹੜਾ ਰੋਜ਼-ਰੋਜ਼ ਵਟਾਇਆ ਜਾਂਦਾ ਵਾ।
ਬਸ ਮੈਨੂੰ ਇਹੋ ਹੀ ਵੀ ਤੁਹਾਡੇ ਨਾਲ ਇੱਕ ਵਾਰੀ ਗੱਲ ਹੋ ਜੇ। ਉਦੋਂ ਤੁਸੀਂ ਮੈਨੂੰ ਠੀਕ ਨਹੀਂ ਸੀ ਲੱਗਦੇ, ਤੁਸੀਂ ਹੁਣ ਠੀਕ ਹੋ?
ਪੁੱਤ ਮੈਨੂੰ ਨਹੀਂ ਕੁਛ ਵੀ ਹੋਇਆ, ਠੀਕ ਆ ਮੈਂ, ਮੇਰੀ ਨਾ ਟੈਨਸ਼ਨ ਲਿਆ ਕਰ ਤੂੰ।
ਟੈਨਸ਼ਨਾਂ ਹੀ ਆ ਹਰ ਪਾਸੇ, ਮੇਰੇ ਵੱਲੋਂ ਵੀ ਟੈਨਸ਼ਨ ਲੈਂਦੇ ਹੋ, ਵੀਰ ਵੱਲੋਂ ਵੀ ਲੈ ਲੈਂਦੇ ਹੋ। ਪਰ ਇਹ ਆ ਵੀ ਟੈਨਸ਼ਨ ਲਿਆ ਹੋਣਾ ਵੀ ਕੁਝ ਨਹੀਂ, ਆਪਣੇ ਵੱਲ ਧਿਆਨ ਦਿਆ ਕਰੋ। ਤੇ ਜੇ ਕਿ ਚਾਚੇ ਦੀ ਕਿਹਾ ਮੰਨਦਾ ਵਾ ਤੇ ਚਾਚੇ ਨੂੰ ਮਾੜੀ ਮੋਟੀ ਕੰਨਾਂ ਚੋਂ ਦੀ ਗੱਲ ਕੱਢ ਛੱਡੋ ਹਾਂ, ਤੇ ਉਹ ਇਹਨੂੰ ਸਮਝਾਵੇ ਸਮਝੂਵੇ, ਫਿਰ ਵੀ ਚਲੋ ਡਰ ਹੁੰਦਾ ਵਾ।
ਕੋਈ ਨਹੀਂ, ਮੈਂ ਕਰੂੰਗੀ ਤੇਰੇ ਚਾਚੇ ਨੂੰ ਫੋਨ, ਸੱਦੂੰਗੀ ਘਰ, ਕਰੂੰਗੀ ਗੱਲ ਉਹਦੇ ਨਾਲ।
ਹਾਂ, ਉਹਨਾਂ ਨੂੰ ਥੋੜਾ ਬਹੁਤਾ ਸਮਝਾਓ ਵੀ ਬਾਰ-ਬਾਰ ਇਹ ਕੰਮ ਦੇ ਵਿੱਚ ਹੈਗਾ ਕੁਛ, ਅੱਗੇ ਇੰਨਾ ਕੁਛ ਉਜਾੜ ਲਿਆ ਵਾ ਤੇ ਹੁਣ ਮਗਰ ਕੀ ਰਹਿ ਗਿਆ? ਹੁਣ ਰੋਟੀ ਖਾਂਦੇ ਹੋ ਤੇ ਖਾਂਦੇ ਰਹੋ।
ਹਾਂ ਪੁੱਤ, ਸਮਝੇ ਤੇ ਫੇਰ ਹੀ ਆ ਨਾ, ਸਮਝਦਾ ਹੀ ਨਹੀਂ ਗੱਲ ਨੂੰ ਤੇ ਕੀ ਕਰਾਂ ਮੈਂ।
ਹਾਂ, ਮੈਂ ਮੰਮੀ ਗਏ ਆ ਕਿਸੇ ਦੇ ਘਰ ਤੇ ਫੋਨ ਛੱਡ ਕੇ ਤੇ ਨਹੀਂ ਜਾਂਦੇ।
ਮੈਂ ਗਈ ਨਹੀਂ ਕਿਤੇ ਵੀ, ਇੱਥੇ ਹੀ ਆ, ਸਭ ਕੁਝ ਸੁਣ ਲਿਆ ਵਾ ਜੋ ਤੂੰ ਗੱਲਾਂ ਕਰਨ ਡਈ ਆ।